ਧਰਨੇ ਦੇ ਵਿੱਚ ਨਾ ਜਿੱਥੇ ਇੱਕ ਸਮਾਨ ਵਾਲੀ ਟਰਾਲੀ ਦੀ, ਜੇ ਆਪਾਂ ਕਹਿੰਦੇ ਆ ਵਿਆਹ ਦੇ ਵਿੱਚ ਜੋ ਸਮਾਨ ਦਿੰਦੇ ਆ, ਉਹ ਸਮਾਨ ਵਾਲੀ ਟਰਾਲੀ, ਉਹਨੂੰ ਦੇਖੋ ਲੰਘਾਇਆ ਜਾ ਰਿਹਾ ਹੈ। ਐਂਬੂਲੈਂਸ ਵਗੈਰਾ ਨੂੰ ਲੰਘਾਇਆ ਜਾਂਦਾ ਹੈ। ਜੋ ਬਿਲਕੁਲ ਐਮਰਜੈਂਸੀ ਹੁੰਦੇ ਆ, ਜਿਹੜੀ ਐਮਰਜੈਂਸੀ ਦੇ ਵਿੱਚ ਉਹਨਾਂ ਨੂੰ ਲੰਘਾਇਆ ਜਾ ਰਿਹਾ ਜੀ। ਸੋ ਇਹ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਕਿਸਾਨ, ਜੋ ਪਿੰਡ ਕਾਲੇਕੇ ਜ਼ਿਲ੍ਹਾ ਬਰਨਾਲਾ ਦਾ ਇਹ ਪਿੰਡ ਹੈ ਜੀ, ਇੱਥੇ ਬੱਸ ਸਟੈਂਡ ਤੇ ਧਰਨਾ ਲੱਗਿਆ ਪਿਆ ਹੈਗਾ ਕਿਸਾਨ ਮਜ਼ਦੂਰਾਂ ਵੱਲੋਂ, ਕਿਉਂਕਿ ਮੰਡੀਆਂ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਫਸਲਾਂ ਰੁਲ ਰਹੀਆਂ ਨੇਗੀਆਂ, ਜੋ ਜੀਰੀ ਦੀ ਫਸਲ ਹੈ ਉਹ ਰੁਲ ਰਹੀ ਹੈਗੀ ਤੇ ਇਸ ਕਰਕੇ ਇਹ ਇੱਥੇ ਧਰਨਾ ਲੱਗਿਆ ਪਿਆ ਜੀ। ਸੋ ਦੇਖ ਸਕਦੇ ਹੋ ਤੁਸੀਂ, ਇਹ ਸਮਾਨ ਵਾਲੀਆਂ ਟਰਾਲੀਆਂ ਨੇ ਜਿਹੜੀਆਂ, ਇਹਨਾਂ ਨੂੰ ਲੰਘਾਇਆ ਗਿਆ ਹੈਗਾ ਨਾ। ਬਾਕੀ ਇੱਥੇ ਧਰਨਾ ਹਲੇ 4 ਵਜੇ ਤੱਕ ਚੱਲੇਗਾ। ਸੋ ਜਿੱਥੇ ਆਪਾਂ ਦੇਖਦੇ ਹਾਂ ਨਾ, ਹੈਰਾਨਗੀ ਵੀ ਹੁੰਦੀ ਹੈ, ਤੋਂ ਇਹ ਮਜਬੂਰੀਆਂ ਵੀ ਹੁੰਦੀਆਂ ਨੇ, ਧਰਨਾ ਲਾਉਣਾ ਜਿਹੜਾ ਇਹ ਮਜਬੂਰੀਆਂ ਨੇਗੀਆਂ। ਜੇ ਸਰਕਾਰਾਂ ਆਪਣੇ ਜਿਹੜੇ ਕਾਰੋਬਾਰ ਨੇ, ਆਪਣੇ ਕੰਮ ਨੇ ਜਿਹੜੇ ਇਸ ਤਰ੍ਹਾਂ ਦੇ ਇਹ ਸਹੀ ਤਰੀਕੇ ਨਾਲ ਕਰਨ, ਫਸਲਾਂ ਦਾ ਜਿਹੜਾ ਮੁੱਲਵਾੜੀ ਹੈ ਜਾਂ ਕਹਿ ਸਕਦੇ ਹਾਂ ਵੀ ਆਪਾਂ ਉਹਨਾਂ ਦੀ ਭਰਵਾਈ ਹੈ, ਚੁਕਾਈ ਹੈ ਜਿਹੜੀ, ਉਹ ਛੇਤੀ ਸਮੇਂ ਸਿਰ ਹੋਵੇ ਤਾਂ ਇਸ ਤਰ੍ਹਾਂ ਧਰਨੇ ਕਾਹਨੂੰ ਲਾਉਣੇ ਪੈਣ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਜੀ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ ਦੇ ਬੱਸ ਸਟੈਂਡ ਦੇ ਉੱਤੇ ਇਹ ਧਰਨਾ ਲੱਗਿਆ ਹੋਇਆ, ਕਿਸਾਨ ਵੀਰ, ਮਜ਼ਦੂਰ ਵੀਰ ਤੋਂ ਸੋ ਜੋ ਇੱਥੇ ਬੈਠੇ ਨੇਗੇ ਆਪਣੀਆਂ ਮੰਗਾਂ ਨੂੰ ਲੈ ਕੇ। ਸੋ ਦੇਖਦੇ ਹਾਂ ਕਦ ਤੱਕ ਇਹ ਧਰਨਾ ਰਹੂ। ਵੈਸੇ ਹਲੇ 4 ਵਜੇ ਦਾ ਟਾਈਮ ਹੈ
ਜਿਹੜੀ ਐਮਾਜ਼ੋਨ ਕੰਪਨੀ ਹੈਗੀ,
ਦੇਖ ਸਕਦੇ ਹੋ ਜੀ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ।
ਉਹਦਾ ਜਿਹੜਾ ਕਾਰੋਬਾਰ ਹੈ, 21 ਮੁਲਕਾਂ ਦੇ ਵਿੱਚ ਹੈ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ
ਵਿਆਹ ਹੋਵੇ ਫਿਰ ਆਪਾਂ ਸਾਰਾ ਹੀ। ਤੇ ਭਰਾਵੋ, ਵੱਡੀ ਸਾਜ਼ਿਸ਼ ਦੇ ਤਹਿਤ ਜਿੰਨੀਆਂ ਵੀ ਇੱਥੇ ਦੁਕਾਨਾਂ ਨੇ, ਚਾਹੇ ਕਿਸੇ ਤਰ੍ਹਾਂ ਦੀ ਦੁਕਾਨ ਹੈ, ਕੋਈ ਕਰਿਆਨੇ ਦੀ ਦੁਕਾਨ ਹੈ, ਕੋਈ ਖੋਏ ਦੀ ਦੁਕਾਨ ਹੈ, ਕੋਈ ਹੋਰ ਦੁਕਾਨਾਂ ਹੋਣਗੀਆਂ, ਇਹਨਾਂ ਨੇ ਇੱਕ ਦਿਨ ਸਾਡੇ ਨਾਲ ਤਬਾਹ ਹੋਣਾ ਹੈਗਾ।
ਇਹ ਧਰਨਾ ਲੱਗਿਆ ਹੋਇਆ। ਜੀਰੀ ਫਸਲ ਹੈ ਜਿਹੜੀ, ਜੀਰੀ
ਕਿਉਂਕਿ ਸਾਡੇ ਮੁਲਕ ਦੇ ਵਿੱਚ ਜਿਹੜੀਆਂ ਬਾਹਰਲੀਆਂ ਕੰਪਨੀਆਂ ਨੇ, ਐਮਾਜ਼ੋਨ, ਫਲਿੱਪਕਾਰਟ ਵਰਗੀਆਂ, ਉਹ ਆ ਰਹੀਆਂ ਨੇ।
ਮੰਡੀਆਂ ਦੇ ਵਿੱਚ ਇਹ ਧਰਨਾ ਲੱਗਿਆ।
ਇੱਥੋਂ ਦਾ ਇੱਕ ਸੈਂਟਰ ਦਾ ਮਿਨਿਸਟਰ ਸੀ, ਉਹਨੇ ਵਪਾਰੀਆਂ ਦੀ ਮੀਟਿੰਗ ਨੂੰ ਸੰਬੋਧਨ ਕਰਦੇ ਇਹ ਇਸ਼ਾਰਾ ਕਰਤਾ ਸੀ ਵੀ ਜਿਹੜਾ ਪਰਚੂਨ ਖੇਤਰ ਦੇ ਵਿੱਚ ਵਪਾਰ ਹੈਗਾ, ਸਾਰੇ ਤੁਹਾਡੇ ਦੁਸ਼ਮਣ ਨੇਗੇ। ਡੀਏਪੀ ਦੀ ਘਾਟ ਦੀ ਗੱਲ ਚੱਲਦੀ ਸੀ, ਡੀਏਪੀ ਦੀ ਕੋਈ ਘਾਟ ਨਹੀਂ। ਬਹੁਤ ਬੁਲਾਰੇ ਬੋਲਣ 'ਚ ਬੋਲਦੇ ਆ ਵੀ ਇਹਦਾ ਰੇਹ ਹੀ ਘੱਟ ਆਇਆ ਬਹੁਤ ਜ਼ਿਆਦੇ, ਪਰ ਘੱਟ ਨਹੀਂ ਆਇਆ ਜਦੋਂ ਇਹ ਨਾਲ ਵਾਧੂ ਸਮਾਨ ਦਿੰਦੇ ਨੇ। ਬਾਈ ਤੁਸੀਂ ਯਾਰ ਕਹੇ ਤੋਂ ਸਮਝੋ, ਅਸੀਂ ਦੇਖੋ ਬੱਚਿਆਂ ਵਾਲੀਆਂ ਗੱਡੀਆਂ ਲੰਘਾਉਂਦੇ ਆ, ਮਰੀਜ਼ਾਂ ਵਾਲੀਆਂ ਲੰਘਾਉਂਦੇ ਆ, ਵਿਆਹ ਵਾਲੇ ਨੂੰ ਵੀ ਲੰਘਾਉਂਦੇ ਆ, ਸਮਾਨ ਵਾਲੇ।